ਦੋਸਤੋ, ਜਿਸ ਥਾਂ ਤੇ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ ਸੀ, ਅੱਜ ਉਸ ਥਾਂ ਤੇ ਜਿਹੜੇ ਲੱਡੂ ਵੰਡੇ ਜਾ ਰਹੇ ਨੇ, ਕਿਉਂਕਿ ਦੋਸਤੋ ਤੁਸੀਂ ਜਾਣਦੇ ਹੋ ਸਿੱਧੂ ਮੂਸੇਵਾਲੇ ਦੀ ਮਾਤਾ ਦੇ ਕੁੱਖੋਂ ਇੱਕ ਸਿੱਧੂ ਮੂਸੇਵਾਲੇ ਦੇ ਛੋਟੇ ਵੀਰ ਨੇ ਅੱਜ ਜਨਮ ਲਿਆ ਹੈ ਤੇ ਇੱਕ ਸਿੱਧੂ ਮੂਸੇਵਾਲੇ ਦੇ ਫੈਨਸ ਲਈ ਕਹਿ ਦਈਏ, ਸਿੱਧੂ ਮੂਸੇਵਾਲੇ ਦੇ ਚਾਹਣ ਵਾਲਿਆਂ ਲਈ ਕਹਿ ਦਈਏ ਵੀ ਇੱਕ ਵੱਡੀ ਖੁਸ਼ਖਬਰੀ ਆ। 29 ਮਈ ਨੂੰ ਇਸ ਪਾਸੋਂ ਸਿੱਧੂ ਮੂਸੇਵਾਲੇ ਦੀ ਥਾਰ ਆਈ ਸੀ ਤੇ ਉਸ ਤੋਂ ਬਾਅਦ ਜਿਹੜਾ ਸਿੱਧੂ ਮੂਸੇਵਾਲੇ ਨੂੰ ਘੇਰ ਕੇ 8 ਵਿਅਕਤੀਆਂ ਵੱਲੋਂ ਲਾਈਵ ਫਾਇਰਿੰਗ ਕਰਕੇ ਮਾਰ ਦਿੱਤਾ ਗਿਆ ਸੀ। ਤੇ ਅੱਜ ਦੋਸਤੋ ਉਸ ਵੇਲੇ ਬੇਸ਼ੱਕ ਬਹੁਤ ਜ਼ਿਆਦਾ ਕੀਰਨੇ ਪਏ ਸੀ ਇਸ ਥਾਂ ਤੇ, ਬਹੁਤ ਜ਼ਿਆਦਾ ਲੋਕਾਂ ਦਾ ਜਿਹੜਾ ਦਿਲ ਦੁਖਿਆ ਸੀ, ਪਰ ਅੱਜ ਕਿਤੇ ਨਾ ਕਿਤੇ ਇੱਕ ਖੁਸ਼ੀ ਵੀ ਇੱਥੇ ਦੇ ਲੋਕਾਂ ਨੂੰ ਜਿਹੜੀ ਹੋਈ ਆ, ਨੇੜੇ ਤੇੜੇ ਰਹਿਣ ਵਾਲਿਆਂ ਨੂੰ ਹੋਈ ਆ ਵੀ ਜਿਹੜਾ ਉਸ ਪਰਿਵਾਰ ਵਿੱਚ ਇੱਕ ਬੱਚਾ ਆਇਆ ਹੈਗਾ। ਤਾਂ ਦੋਸਤੋ ਆਜੋ ਪਹਿਲਾਂ ਤੁਹਾਨੂੰ ਵਿਖਾ ਦਈਏ ਜਿੱਥੇ ਸਿੱਧੂ ਮੂਸੇਵਾਲੇ ਦੀ ਯਾਦਗਾਰ ਬਣੀ ਹੋਈ ਹੈ ਇੱਥੇ, ਜਿੱਥੇ ਗੋਲੀਆਂ ਦੇ ਨਿਸ਼ਾਨ ਅੱਜ ਵੀ ਮੌਜੂਦ ਨੇ। ਆਹ ਦੇਖੋ ਤੁਸੀਂ ਸਾਹਮਣੇ ਜਿਹੜੀਆਂ ਵੱਡੇ ਵੱਡੇ ਪਿੱਲਰਾਂ ਵਿੱਚ ਜਿਹੜੀਆਂ ਗੋਲੀਆਂ ਉਸ ਵੇਲੇ ਵੱਜੀਆਂ ਸੀ, ਅੱਜ ਵੀ ਉਹ ਇਸ ਥਾਂ ਤੇ ਮੌਜੂਦ ਨੇ। ਕੋਈ ਬਾਹਲਾ ਸਮਾਂ ਨਹੀਂ ਹੋਇਆ, ਤਕਰੀਬਨ 1 ਸਾਲ 11 ਕੁ ਮਹੀਨੇ ਹੀ ਹੋਇਆ। ਤੇ ਆਹ ਦੇਖੋ ਬਾਈ ਸਿੱਧੂ ਮੂਸੇਵਾਲੇ ਦੀਆਂ ਉਸ ਵੇਲੇ ਤਸਵੀਰਾਂ ਲੱਗੀਆਂ ਸੀ, ਇੱਕ ਨਿਸ਼ਾਨੀ ਬਣਾਈ ਸੀ। ਤੇ ਇੱਧਰ ਆਜੋ ਤੁਹਾਨੂੰ ਹੋਰ ਵੀ ਜਿਹੜਾ ਥੋੜ੍ਹਾ ਜਿਹਾ ਮਾਹੌਲ ਦਿਖਾਉਂਦਾ। ਇੱਧਰ ਨਾਲ ਹੀ ਮੰਦਿਰ ਹੈ ਤੇ ਇੱਧਰ ਜਿਹੜੀ ਇਹ ਇੱਕ ਨਿੱਕੀ ਸਮਾਧ ਬਣੀ ਹੋਈ ਹੈ ਤੇ ਇੱਥੇ ਵੀ ਜਿਹੜੇ ਲੱਡੂ ਰੱਖੇ ਗਏ ਨੇ ਤੇ ਹੋਰ ਵੀ ਜਿਹੜੇ ਆਲੇ ਦੁਆਲੇ ਇੱਥੇ ਲੋਕ ਆਏ ਨੇ ਉਹਨਾਂ ਨੂੰ ਵੀ ਜਿਹੜੇ ਲੱਡੂ ਵੰਡੇ ਗਏ ਨੇ, ਕਿਉਂਕਿ ਦੋਸਤੋ ਸਿੱਧੂ ਮੂਸੇਵਾਲੇ ਦੇ ਪਰਿਵਾਰ ਲਈ ਹੈ ਨਾ ਇੱਕ ਵੱਡੀ, ਆਪਾਂ ਕਹਿ ਦਈਏ ਵੀ ਸਿੱਧੂ ਮੂਸੇਵਾਲੇ ਚਾਹਣ ਵਾਲਿਆਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਆ। ਹਾਲੇ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਜਿਹੜੇ ਘਰ ਤਾਂ ਨਹੀਂ ਆਏ, ਬਠਿੰਡੇ ਹਸਪਤਾਲ ਵਿੱਚ ਜਿਹੜਾ ਬੱਚੇ ਨੇ ਜਨਮ ਲਿਆ ਤੇ ਸਿੱਧੂ ਮੂਸੇਵਾਲਾ ਛੋਟਾ ਭਰਾ ਉੱਥੇ ਹੀ ਹੈ। ਤਾਂ ਦੋਸਤੋ ਬਹੁਤ ਜਲਦ ਉਹ ਹਵੇਲੀ ਵਿੱਚ ਵੀ ਆਉਣਗੇ, ਪਰ ਇੱਕ ਵਾਰ ਸੋਚਿਆ ਵੀ ਇੱਥੋਂ ਦੀ ਜਿਹੜੀ ਵੀਡੀਓ ਸਾਂਝੀ ਕਰ ਦਿੱਤੀ ਜਾਵੇ ਵੀ ਇੱਥੋਂ ਜਿਹੜਾ ਲੋਕਾਂ ਨੂੰ ਵੀ ਕਿੰਨੀ ਕੁ ਖੁਸ਼ੀ ਹੋਈ ਹੈ, ਹੈ ਨਾ। ਸਿੱਧੂ ਮੂਸੇਵਾਲੇ ਦੇ ਛੋਟੇ ਵੀਰ ਨੇ ਜਿਹੜਾ ਜਨਮ ਲਿਆ ਹੈਗਾ ਉਸ ਹਵੇਲੀ ਵਿੱਚ ਦੁਬਾਰੇ ਰੌਣਕਾਂ ਲੱਗੀਆਂ ਨੇ। ਤਕਰੀਬਨ 1.5-2 ਸਾਲ ਤੋਂ ਹਵੇਲੀ ਸੁੰਨੀ ਪਈ ਸੀ। ਬਹੁਤ ਸਾਰੇ ਲੋਕ ਆਉਂਦੇ ਸੀ, ਸਿੱਧੂ ਮੂਸੇਵਾਲੇ ਨੂੰ ਚਾਹਣ ਵਾਲੇ ਆਉਂਦੇ ਸੀ, ਪਰ ਦੋਸਤੋ ਜਿਹੜਾ ਅਸਲੀ ਵਾਰਸ ਕਹਿ ਦਈਏ ਵੀ ਉਸ ਹਵੇਲੀ ਦਾ ਹੁਣ ਆਇਆ ਹੈਗਾ ਸਿੱਧੂ ਮੂਸੇਵਾਲਾ ਛੋਟਾ ਭਰਾ। ਤੇ ਇਸ ਥਾਂ ਤੇ ਬਾਈ ਸਿੱਧੂ ਮੂਸੇਵਾਲੇ ਨੂੰ ਮਾਰਿਆ ਗਿਆ ਸੀ ਤੇ ਅੱਜ ਇਸ ਥਾਂ ਤੇ ਜਿਹੜੇ ਲੱਡੂ ਵੰਡੇ ਜਾ ਰਹੇ ਨੇ, ਕਿਉਂਕਿ ਦੋਸਤੋ ਇੱਕ ਨਵਾਂ ਹੈ ਨਾ ਜੀ ਕਹਿ ਦਈਏ ਆਪਾਂ ਵੀ ਇਸ ਥਾਂ ਤੇ ਆਇਆ। ਆਹ ਦੇਖੋ, ਪਹਿਲਾਂ ਤੁਹਾਨੂੰ ਥੋੜ੍ਹੀ ਜਿਹੀ ਮੈਂ ਜਗ੍ਹਾ ਦਿਖਾ ਦਾਂ ਵੀ ਸਿੱਧੂ ਮੂਸੇਵਾਲੇ ਨੇ ਜਿਹੜਾ ਮਾਰਿਆ ਸੀ ਇਸ ਥਾਂ ਤੇ ਮਾਰਿਆ ਸੀ। ਇਸ ਥਾਂ ਤੇ ਬਾਈ ਦੀ ਆ ਕੇ ਜਿਹੜੀ ਥਾਰ ਪੈਂਚਰ ਕਰਤੀ ਸੀ ਪਹਿਲਾਂ ਗੋਲੀਆਂ ਮਾਰ ਕੇ, ਉਸ ਤੋਂ ਬਾਅਦ ਜਿਹੜੇ ਆਪਾਂ ਕਹਿ ਦਈਏ ਵੀ ਗੈਂਗਸਟਰ ਸੀਗੇ ਉਹਨਾਂ ਨੇ ਹੈ ਨਾ ਲਗਾਤਾਰ ਗੋਲੀਆਂ ਚਲਾ ਦਿੱਤੀਆਂ ਤੇ ਸਿੱਧੂ ਮੂਸੇਵਾਲੇ ਦੀ ਜਿਹੜੀ ਮੌਕੇ ਤੇ ਹੀ ਡੈਥ ਹੋ ਗਈ ਸੀ। ਤੇ ਜਿਹੜੇ ਨਾਲ ਦੇ ਭਰਾ ਸੀ ਸਿੱਧੂ ਮੂਸੇਵਾਲੇ ਥਾਰ ਵਿੱਚ ਬਹਿ ਕੇ ਆਏ ਸੀ, ਉਹਨਾਂ ਦੇ ਜਿਹੜੀਆਂ ਆਪਾਂ ਕਹਿ ਦਈਏ ਵੀ ਉਹ ਵੱਜੀਆਂ ਸੀ ਨਾ, ਗੋਲੀਆਂ ਵੱਜੀਆਂ ਸੀ, ਪਰ ਉਹਨਾਂ ਦੀ ਜਿਹੜੀ ਬੱਚਤ ਰਹਿ ਗਈ ਸੀ। ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਖੁਸ਼ੀ ਹੈ ਨਾ ਵੀ ਆਪਾਂ ਕਹਿ ਦਈਏ ਬਹੁਤ ਜ਼ਿਆਦਾ ਖੁਸ਼ੀ ਹੈ ਲੋਕਾਂ ਨੂੰ ਯਾਰ ਹੁੰਦੀ ਆ ਵੀ ਮਾਂ-ਬਾਪ ਜਿਹੜੇ ਬਿਲਕੁਲ ਇਕੱਲੇ ਰਹਿ ਗਏ ਸੀ, ਪਰ ਉਸ ਤੋਂ ਬਾਅਦ ਜਿਹੜਾ ਹੁਣ ਪਰਮਾਤਮਾ ਨੇ ਉਹਨਾਂ ਦੀਆਂ ਅਸੀਸਾਂ ਜਿਹੜੀਆਂ ਸੁਣ ਲਈਆਂ ਲੋਕਾਂ ਦੀਆਂ ਵੀ ਜਿਹੜੇ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਵਾਸਤੇ ਕਰੀਆਂ ਸੀਗੀਆਂ। ਤੇ ਅੱਜ ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਦੋਸਤੋ, ਵਧੀਆ ਲੱਗੀ ਤੇ।